ਜਦੋਂ ਇਨਸਾਨ ਭਜਨ ਕਰਦਾ, ਉਹਦੀ ਖੁਰਾਕ ਵੀ ਘਟ ਜਾਂਦੀ ਹੈ, ਇੱਕ ਰੋਟੀ ਤੇ ਆ ਜਾਂਦਾ। ਖੁਰਾਕ ਤਾਂ ਘਟਦੀ ਹੈ, ਜਿਹੜਾ ਅੰਦਰੋਂ ਅੰਮ੍ਰਿਤ ਹੈ ਨਾ, ਨਾਮ ਜਪਣ ਵਾਲਾ, ਉਹ ਅੰਮ੍ਰਿਤ ਪੀਣ ਲੱਗ ਜਾਂਦਾ। ਗੱਜ ਕੇ ਆਖੋ satnam
satnam ਸ਼੍ਰੀ waheguru.
ਦਸਵਾਂ ਦਵਾਰ ਤੋਂ ਅੰਮ੍ਰਿਤ ਚੋ ਰਿਹਾ, ਕਮਲ ਫੁੱਲ ਹੈ ਪੁੱਠਾ, ਉਹ ਬੇਇੱਜ਼ਤੀ ਹੋਈ ਜਾਣਾ ਜਦ ਤੱਕ ਉਹ ਸਿੱਧਾ ਨਹੀਂ ਕਮਲ ਫੁੱਲ ਹੁੰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਠੱਗਾਂ ਦੇ ਪਿੰਡ ਗਏ, ਉਹਨੇ ਕਮਰੇ 'ਚ ਬਿਠਾਤਾ, ਪਹਿਲਾਂ ਦੁੱਧ ਲਿਆਂਦਾ, ਸੋਹਣੇ ਸੋਹਣੇ ਪਦਾਰਥ ਰੱਖੇ। ਭਾਈ ਮਰਦਾਨਾ ਬੜਾ ਖੁਸ਼ ਹੋਇਆ ਵੀ ਬੜੇ ਸੋਹਣੇ ਸੋਹਣੇ ਪਦਾਰਥ ਆ ਗਏ ਛਕਣ ਨੂੰ, ਬੜੀ ਡਾਢੀ ਭੁੱਖ ਲੱਗੀ ਸੀ। ਹੁਣ ਮਹਾਰਾਜ ਵੱਲ ਦੇਖਦਾ ਵੀ ਮਹਾਰਾਜ ਅਰਦਾਸ ਕਰਨ ਫਿਰ ਛਕਾਂਗੇ। ਮਹਾਰਾਜ ਕਹਿੰਦੇ ਲੋੜ ਨਹੀਂ ਵੀ ਕਿਸੇ ਤਰ੍ਹਾਂ ਦੀ, ਨਾ ਦੁੱਧ ਦੀ ਲੋੜ ਆ, ਨਾ ਪਦਾਰਥਾਂ ਦੀ ਲੋੜ ਆ, ਲੈ ਜਾਓ ਵਾਪਸ। ਭਾਈ ਮਰਦਾਨਾ ਕਦੇ ਠੱਗਾਂ ਵੱਲ ਦੇਖਦਾ, ਕਦੇ ਗੁਰੂ ਨਾਨਕ ਸਾਹਿਬ ਵੱਲ ਦੇਖਦਾ ਵੀ ਇਹ ਚੰਗੇ ਭਲੇ ਪਦਾਰਥ ਆਏ ਸੀ, ਵਾਪਸ ਕਰਤੇ। ਫਿਰ ਥੋੜ੍ਹੀ ਦੇਰ ਬਾਅਦ, ਇੱਕ ਘੜੀ ਬਾਅਦ ਉਹ ਰੋਟੀ ਤਿਆਰ ਕਰਾ ਕੇ ਲਿਆਏ, ਬੜੇ ਬੜੇ ਸੋਹਣੇ ਪਦਾਰਥ ਲਿਆਂਦੇ, ਬੜੀ ਸੋਹਣੀ ਖੁਸ਼ਬੂ ਆਵੇ। ਜਦੋਂ ਭੁੱਖ ਲੱਗੀ ਹੋਵੇ ਨਾ, ਉਹ ਸੁੱਕੀ ਰੋਟੀ ਵੀ ਅੰਮ੍ਰਿਤ ਵਰਗੀ ਲੱਗਦੀ ਹੈ। ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ ਬੜੀ ਡਾਢੀ, ਕਹਿੰਦਾ ਮਹਾਰਾਜ ਕਰੋ ਅਰਦਾਸ, ਹੁਣ ਤਾਂ ਪ੍ਰਸ਼ਾਦਾ ਆ ਗਿਆ, ਛਕੀਏ ਫਿਰ। ਆਪ ਜੀ ਭੋਜ, ਆਪ ਜੀ ਨੇ ਨਹੀਂ ਛਕਣਾ, ਭੋਗ ਲਾ ਦਿਓ, ਮੈਂ ਛਕ ਲਾਂਗਾ। ਭਾਈ ਮਰਦਾਨਾ ਕਹਿਣ ਲੱਗਿਆ। ਮਹਾਰਾਜ ਕਹਿੰਦੇ ਪ੍ਰਸ਼ਾਦੇ ਦੀ ਵੀ ਲੋੜ ਨਹੀਂ, ਵਾਪਸ ਲੈ ਜਾਓ ਬਈ। ਹੁਣ ਪ੍ਰਧਾਨ ਭਾਈ ਮਰਦਾਨੇ ਤੋਂ ਰਿਹਾ ਨਹੀਂ ਗਿਆ, ਕਹਿੰਦਾ ਮਹਾਰਾਜ ਦੁੱਧ ਆਇਆ ਉਹ ਵੀ ਵਾਪਸ ਕਰਤਾ, ਪ੍ਰਸ਼ਾਦਾ ਆਇਆ ਮਹਾਰਾਜ ਉਹ ਵੀ ਵਾਪਸ ਕਰਤਾ, ਤੁਸੀਂ ਤਾਂ ਪੌਣਾ ਹਾਰੀ ਹੋ, ਮੇਰੇ ਤਾਂ ਢਿੱਡ ਲੱਗਿਆ, ਮੈਂ ਤਾਂ ਖਾਣਾ ਮਹਾਰਾਜ, ਹੁਣ ਤੁਸੀਂ ਤਾਂ ਪੌਣਾ ਹਾਰੀ ਹੋ, ਮੈਨੂੰ ਤਾਂ ਭੁੱਖ ਲੱਗਦੀ ਹੈ, ਤੁਸੀਂ ਭੋਗ ਲਾ ਆਂਦੇ ਮੈਂ ਛਕ ਲੈਂਦਾ। ਭਾਈ ਮਰਦਾਨੇ ਨੂੰ ਕਹਿਣ ਲੱਗੇ ਗੁਰੂ ਨਾਨਕ ਸਾਹਿਬ, ਭਾਈ ਮਰਦਾਨਾ ਤੈਨੂੰ ਨਹੀਂ ਪਤਾ ਇਹ ਠੱਗਾਂ ਦਾ ਪਿੰਡ ਹੈ। ਅੱਛਾ ਮਹਾਰਾਜ, ਆਪਾਂ ਕਾਹਨੂੰ ਇੱਥੇ ਆਏ ਆ? ਭਾਈ ਮਰਦਾਨਾ ਕਹਿੰਦਾ ਠੱਗਾਂ ਦਾ ਪਿੰਡ ਹੈ, ਆਪਾਂ ਕਾਹਦੇ ਵਾਸਤੇ ਇੱਥੇ ਆਏ ਆ? ਕਹਿੰਦੇ ਕੋਈ ਠਹਿਰ ਜਾ, ਆ ਜਿਹੜੇ ਤੂੰ ਭੋਜਨ ਦੀ ਗੱਲ ਕਰਦਾ ਇਹਦੇ ਵਿੱਚ ਜ਼ਹਿਰ ਮਲਾਈ ਹੈ, ਜੇ ਕਹੇ ਤਾਂ ਮੰਗਾ ਦਿੰਨਾ। ਜਦੋਂ ਇੰਨੀ ਗੱਲ ਮਹਾਰਾਜ ਨੇ ਕਹੀ, ਭਾਈ ਮਰਦਾਨੇ ਦੀ ਭੁੱਖ ਮਰ ਗਈ। ਅੱਛਾ ਮਹਾਰਾਜ ਜ਼ਹਿਰ ਮਲਾਈ ਹੈ? ਕਹਿੰਦੇ ਤੇਰੇ ਆਸੇ ਪਾਸੇ ਨਾ ਠੱਗ ਫਿਰਦੇ ਨੇ ਭਾਈ ਮਰਦਾਨਾ। ਮਹਾਰਾਜ ਕਹਿਣ ਲੱਗੇ, ਫਿਰਦੇ ਠਗਵਾੜਿਓ ਵੇਖੀ ਨਾ ਠੱਗਿਆ ਜਾਵੀਂ, ਫਿਰਦੇ ਠਗਵਾੜਿਓ ਵੇਖੀ ਨਾ ਠੱਗਿਆ ਜਾਵੀਂ।
ਫਿਰਦੇ ਠਗਵਾੜਿਓ ਵੇਖੀ ਨਾ ਠੱਗਿਆ ਜਾਈਂ, ਫਿਰਦੇ ਠਗਵਾੜਿਓ ਵੇਖੀ ਨਾ ਠੱਗਿਆ ਜਾਈਂ।
ਵੇਖੀ ਨਾ ਠੱਗਿਆ ਜਾਵੀਂ, ਵੇਖੀ ਨਾ ਠੱਗਿਆ ਜਾਵੀਂ।
ਵੇਖੀ ਨਾ ਠੱਗਿਆ ਜਾਵੀਂ, ਵੇਖੀ ਨਾ ਠੱਗਿਆ ਜਾਵੀਂ।
ਵੇਖੀ ਨਾ ਠੱਗਿਆ ਜਾਵੀਂ, ਵੇਖੀ ਨਾ ਠੱਗਿਆ ਜਾਵੀਂ।
ਵੇਖੀ ਨਾ ਠੱਗਿਆ ਜਾਵੀਂ, ਵੇਖੀ ਨਾ ਠੱਗਿਆ ਜਾਵੀਂ।